ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜਾ ਸਫ਼ਰ ਆ, ਆਪਾਂ ਪਿੰਡ ਤੋਂ ਗੁਰਦੁਆਰਾ ਸ਼੍ਰੀ ਰਾੜਾ ਸਾਹਿਬ ਸਾਹਿਬ ਜੀ ਜਾਣਾ ਆਪਾਂ। ਅਤੇ ਰਾੜਾ ਸਾਹਿਬ ਆਪਣੇ ਪਿੰਡ ਤੋਂ ਤਕਰੀਬਨ ਤੁਸੀਂ ਕਹਿ ਲਓ ਆਉਣ ਜਾਣ ਤੀਹ ਤੋਂ ਪੈਂਤੀ ਕਿਲੋਮੀਟਰ ਦੇ ਵਿੱਚ ਵਿੱਚ ਆ, ਤੀਹ ਕਿਲੋਮੀਟਰ ਲਾ ਲਓ ਤੁਸੀਂ। ਅਤੇ ਆਪਾਂ ਅੱਜ ਜਿਹੜਾ ਸਾਈਕਲ 'ਤੇ ਸਫ਼ਰ ਕਰਨਾ ਵਾ। ਬਾਕੀ ਵੀਡੀਓ ਤੁਸੀਂ ਦੇਖ ਹੀ ਲਿਆ ਆਪਾਂ ਕਿੱਦਾਂ ਸਵੇਰੇ ਚੱਲੇ ਸੀਗੇ। ਅਤੇ ਤੀਹ ਕੁ ਕਿਲੋਮੀਟਰ ਵਾਟ ਆਪਣੇ ਪਿੰਡ ਤੋਂ। ਅੱਗੇ ਵੀ ਆਪਾਂ ਸਾਈਕਲਿੰਗ ਕਰਦੇ ਰਹਿੰਦੇ ਹਾਂ, ਪਰ ਆਪਾਂ ਕਦੇ ਵੀਡੀਓ ਬਣਾ ਕੇ ਨਹੀਂ ਪਾਈ ਹੈਗੀ। ਅਤੇ ਅੱਜ ਆਪਾਂ ਵੀਡੀਓ ਬਣਾਈ ਆ ਅਤੇ ਹੋ ਉਮੀਦ ਆ ਕਿ ਤੁਹਾਨੂੰ ਪਸੰਦ ਆਊਗੀ। ਅਤੇ ਬਾਕੀ ਆਪਾਂ ਅੱਗੇ ਅੱਗੇ ਜਿਵੇਂ ਗੁਰਦੁਆਰਾ ਸਾਹਿਬ ਪਹੁੰਚਾਂਗੇ ਤਾਂ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਆ। ਅਤੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਤੁਸੀਂ ਜਿਹੜਾ ਪਿੰਡਾਂ ਦਾ ਮਾਹੌਲ ਆ ਜਿਹੜਾ ਸਵੇਰ ਤੜਕੇ ਦਾ, ਉਹ ਤੁਸੀਂ ਵੀਡੀਓ 'ਚ ਦੇਖ ਹੀ ਲਿਆ ਵਾ। ਸਿਹਤ ਨੂੰ ਫਿੱਟ ਰੱਖਣ ਲਈ ਅਤੇ ਇੱਕ ਸ਼ੌਂਕ ਲਈ ਵੀ ਚਲੋ ਕਹਿ ਸਕਦੇ ਆਪਾਂ, ਸਿਹਤ ਲਈ ਬਹੁਤ ਚੰਗਾ ਵਾ ਸਾਈਕਲਿੰਗ ਕਰਨੀ। ਸੋ ਇਹ ਬਹੁਤ ਜ਼ਰੂਰੀ ਆ, ਭਾਵੇਂ ਪੰਜ ਦਸ ਕਿਲੋਮੀਟਰ ਹੀ ਕਰਿਆ ਕਰੋ, ਕਰਨੀ ਜ਼ਰੂਰੀ ਆ। ਚਲੋ ਆ ਜਾਓ, ਅੱਗੇ ਮਿਲਦੇ ਹਾਂ ਗੁਰਦੁਆਰਾ ਸਾਹਿਬ।
ਹੈ ਜਗ ਸੁਪਨੇ ਜਿਉ ਜਾਨ। ਮਨ ਮੈਂ ਕਰੈ ਹੈ ਤੇ ਰਾਖੋ ਮਨ ਮਾਹੇ। ਜਗ ਰਚਨਾ ਸਭ ਝੂਠ ਹੈ, ਜਗ ਤੇਰ ਨਾਰ ਹੈ, ਜਿਉ ਬਲੂ ਕੀ ਪੀਤ। ਰਾਏ ਸੰਗ ਸਖਾ ਸਭ ਤਜ ਗਏ, ਕੋ ਨ ਨਿਭਿਓ ਸਾਥ। ਕਹੋ ਨਾਨਕ ਇਹ ਬਿਪਤ ਮੈਂ, ਟੇਕ ਏਕ ਰਘੁਨਾਥ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਮੋਰ ਮੈਂ ਰਹਿਓ, ਜਾ ਕੈ ਸਮ ਨਹੀਂ ਹੋਏ। ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਰਾਮ ਨਾਮ ਔਰ ਮੈਂ ਰਹਿਓ, ਜਾ ਕੈ ਸਮ ਨਹੀਂ ਕੋਈ।
ਜਿਹ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ।
ਵਾਹ।
ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਸਾਧਾਰੋ। ਲਲਤ ਬਿਲਾਵਲ ਗਾਵਹੀ, ਆਪਣੀ ਆਪਣੀ ਭਾਂਤ। ਅਸ਼ਟ ਪੁੱਤਰ ਭੈਰਵ ਕੇ ਗਾਵਹਿ ਗਾਇਨ ਪਾਤਰ। ਦੁਤੀਆ ਮਾਲ ਕੌਸਕ ਆਲਾਪਹਿ, ਸੰਗ ਰਾਗਨੀ ਪਾਂਚੋ ਥਾਪਹਿ। ਗੋੜ ਕਰੀਅਲ ਦੇਵ ਗੰਧਾਰੀ, ਗੰਧਾਰੀ ਸਿਹੂਤੀ ਉਚਾਰੀ। ਤਨਾਸਰੀਐ ਪਾਂਚੋ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸਤੰਗ ਮੇਵਾਰਾ, ਪ੍ਰਬਲ ਚੰਡ ਕੌਸਕ ਉਬਾਰਾ। ਕਉ ਖਟਉ ਪਉਰਾਨੰਦ ਗਾਏ, ਅਸ਼ਟਮਾਲ ਕੌਸਕ ਸੰਗ ਲਾਏ। ਪੁਨ ਆਇਓ ਹਿੰਡੋਲ, ਪੰਚ ਨਾਰ ਸੰਗ ਅਸ਼ਟ ਸੁਤ। ਉਠ ਹੈ ਤਾਨ ਕਲੋਲ, ਗਾਇਨ ਤਾਰ ਮਿਲਾਵਹੀ। ਤੇਲੰਗੀ ਦੇਵ ਕਰੀ ਆਈ, ਬਸੰਤੀ ਸੰਦੂਰ ਸੁਹਾਈ। ਸਰ ਸਹੀਰੀ ਲੈ ਪਾਰਜਾ, ਸੰਗ ਲਾਈ ਪਾਂਚੋ ਆਰਜਾ। ਸੁਰਮਾਨੰਦ ਪਾਸ।
ਇਕ ਦੂਜੀ ਭਾਉ ਲੱਖ ਹੋਏ, ਲੱਖ ਹੋਏ ਲੱਖ ਵੀਸ, ਲੱਖ ਲੱਖ ਗੇੜਾ ਆਖੀਏ, ਇਕ ਨਾਮ ਜਗਦੀਸ਼। ਏਤ ਰਾਏ ਪਦ ਪਵੜੀਆਂ ਚੜੀਏ ਹੋਏ ਕੀਸ, ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ। ਆਖਣ ਜੋਰ ਚੁੱਪੈ ਨ ਜੋਰ, ਜੋਰ ਨ ਮੰਗਣ ਦੇਣ ਨ ਜੋਰ, ਜੋਰ ਨਾ ਜੀਵਨ ਮਰਣੈ ਜੋਰ, ਜੋਰ ਨਾ ਰਾਜ ਮਾਲ ਮਨਸੂਰ। ਜੋਰ ਨਾ ਸੁਰਤੀ ਗਿਆਨ ਵਿਚਾਰ, ਜੋਰ ਨਾ ਜੁਗਤੀ ਛੁਟੇ ਸੰਸਾਰ। ਜਿਸ ਹੱਥ ਜੋਰ ਕਰ ਵੇਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਰਾਤੀ ਰੁੱਤੀ ਥਿੱਤੀ ਵਾਰ, ਪੌਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀਅ ਜੋਤ ਕੇ ਰੰਗ। ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਤਿਥੈ ਸੋਲ ਪੰਚ ਪ੍ਰਵਾਣ, ਨਦਰੀ ਕਰਮ ਪਵੈ ਨਿਸਾਨ। ਕੱਚ ਪਕਾਈ ਉਥੇ ਪਾਏ, ਨਾਨਕ ਗਿਆ ਜਾਮੇਸ। ਕੇਤੇ ਵਰਮੇ ਘਾਟ ਕੜੀਐ ਰੂਪ ਰੰਗ ਕੇ ਵੇਸ, ਕੀਤੀਆ ਕਰਮ ਭੂਮੀ ਮਿਰ ਕੇਤੇ, ਕੇਤੇ ਧੂਪ ਦੇਸ, ਕੇਤੇ ਇੰਦਰ ਚੰਦ ਸੁਰ ਕੇਤੇ, ਕੇਤੇ ਮੰਡਲ ਦੇਸ।
ਲਓ ਜੀ, ਆਪਾਂ ਜਿਹੜੇ ਆ ਦਰਸ਼ਨ ਕਰਕੇ ਤੇ ਟਾਈਮ ਹੋ ਗਿਆ ਤਕਰੀਬਨ ਤਕਰੀਬਨ ਸਾਢੇ ਸੱਤ ਹੋਣ ਵਾਲੇ ਆ, ਬਸ ਦੋ ਤਿੰਨ ਮਿੰਟ ਰਹਿ ਗਏ। ਆਪਾਂ ਜਿਹੜਾ ਇਹ ਸਫ਼ਰ ਸੀਗਾ ਘਰ ਤੋਂ, ਆਪਾਂ ਜਿਹੜਾ ਘਰ ਤੋਂ ਗੁਰਦੁਆਰਾ ਸਾਹਿਬ ਆ ਉਹ ਤੀਹ ਕਿਲੋਮੀਟਰ ਆ, ਕਿ ਪੰਦਰਾਂ ਕਿਲੋਮੀਟਰ ਇੱਕ ਪਾਸਾ। ਤੇ ਆਪਾਂ ਨੂੰ ਰਾਹ ਥੋੜ੍ਹੇ ਜਿਹਾ ਨੂੰ ਪਤਾ, ਪਿੰਡਾਂ ਰਾਹ ਥੋੜ੍ਹੇ ਬੜੇ ਬਾਹਲੇ ਵਧੀਆ ਨਹੀਂ ਹੁੰਦੇ ਹੈਗੇ, ਤੋ ਸਾਈਕਲ ਨੂੰ ਤਾਂ ਟੋਏ ਟਿੱਬੇ ਤੇ ਬਾਹਲੀਆਂ ਔਂਕੜਾਂ ਆਉਂਦੀਆਂ ਨੇ, ਤਾਂ ਕਰਕੇ ਆਪਾਂ ਸਪੀਡ ਹੀ ਆਪਣੀ ਆਪਾਂ ਸਲੋਅ 'ਚ ਹੀ ਆਏ ਆ ਮਸਤੀ 'ਚ ਆਪਣੀ 'ਚ। ਤੇ ਆਪਾਂ ਤਕਰੀਬਨ ਸਾਢੇ ਕੁ ਪੰਜ ਘਰੋਂ ਤੁਰੇ ਸੀਗੇ ਤੇ ਤੁਸੀਂ ਕਹਿ ਸਕਦੇ ਹੋ ਕਿ ਪੌਣੇ ਸੱਤ ਆਪਾਂ ਇੱਥੇ ਪਹੁੰਚ ਗਏ ਸੀ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਕਰ ਲਈ ਆ ਵਾਪਸੀ, ਸਾਢੇ ਸੱਤ ਦਾ ਟਾਈਮ ਆ ਤੇ ਇੱਥੋਂ ਆਪਾਂ ਨੂੰ ਸਵਾ ਘੰਟਾ ਮੇਰੇ ਹਿਸਾਬ ਨਾਲ ਲੱਗ ਜਾਣਾ ਵਾ, ਕਿਉਂਕਿ ਹੁਣ ਥੋੜ੍ਹੀ ਜਿਹੀ ਟ੍ਰੈਫਿਕ ਹੋ ਗਈ ਆ, ਡੇਢ ਘੰਟਾ ਵੀ ਲੱਗ ਸਕਦਾ ਹੁਣ ਤਾਂ ਵੈਸੇ, ਕਿਉਂਕਿ ਟ੍ਰੈਫਿਕ ਹੋ ਗਈ ਹੁਣ। ਸੋ ਬਾਕੀ ਆਪਣੀ ਜਿਹੜੀ ਸਪੀਡ ਆ ਉਹ ਵੀ ਆਪਾਂ ਸਲੋ ਹੀ ਚਲਾਉਂਦੇ ਆ। ਆ ਉਰੇ ਤਾਂ ਚਲੋ ਸੜਕ ਸਾਫ਼ ਆ, ਗਾਹਾਂ ਦੋ ਪਿੰਡਾਂ 'ਚ ਤਾਂ ਸੜਕ ਦਾ ਬੜਾ ਬੁਰਾ ਹਾਲ ਆ। ਸੋ ਬਾਕੀ ਆਪਾਂ ਤਾਂ ਸਾਰਿਆਂ ਨੂੰ ਇਹੀ ਕਹਾਂਗੇ ਕਿ ਸਾਈਕਲਿੰਗ ਕਰਦੇ ਰਹੋ। ਇਹ ਨਹੀਂ ਕਿ ਸਾਈਕਲਿੰਗ ਹੀ ਕਰਨੀ ਆ, ਤੁਸੀਂ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ ਕੁਛ ਵੀ ਕਰੋ, ਬਸ ਆਪਣੇ ਸਰੀਰ ਨੂੰ ਫਿੱਟ ਰੱਖੋ, ਤਾਂ ਹੀ ਤੁਹਾਡਾ ਸਰੀਰ ਜਿਹੜਾ ਬਿਮਾਰੀਆਂ ਤੋਂ ਦੂਰ ਰਹੂਗਾ। ਕਿਉਂਕਿ ਕੰਮਕਾਰ ਹੋਰ ਦੁਨੀਆ ਦੇ ਝਮੇਲੇ ਉਹ ਸਾਰੇ ਚੱਲੀ ਜਾਣੇ ਆ, ਉਹ ਜ਼ਿੰਦਗੀ ਦਾ ਹਿੱਸਾ ਨੇ। ਪਰ ਜਿਹੜਾ ਸਰੀਰ ਦਾ ਫਿੱਟ ਰਹਿਣਾ ਵਾ ਨਾ, ਇਹਦੇ ਵੱਲ ਲੋਕ ਬਹੁਤ ਘੱਟ ਧਿਆਨ ਦਿੰਦੇ ਨੇ। ਤੁਹਾਡਾ ਸਰੀਰ ਸਹੀ ਆ, ਤੁਹਾਡਾ ਕੰਮ ਕਰਨ ਨੂੰ ਵੀ ਜੀਅ ਕਰੂਗਾ, ਤੁਹਾਡਾ ਸਰੀਰ ਕਮਜ਼ੋਰ ਆ, ਹਨਾ, ਨਾ ਤੁਹਾਡਾ ਕੰਮ ਕਰਨ ਜੀ ਕਰਨਾ। ਜੇ ਤੁਸੀਂ ਕਿਤੇ ਜਾਓਗੇ ਵੀ ਤਾਂ ਤੁਸੀਂ ਉਸ ਜਿਹੜੇ ਪਲਾਂ ਨੂੰ ਉੱਥੇ ਨਾ ਇੰਜੋਏ ਨਹੀਂ ਕਰ ਪਾਓਗੇ ਕਿ ਤੁਹਾਡਾ ਸਰੀਰ ਨਹੀਂ ਠੀਕ ਹੋਣਾ ਹੈਗਾ। ਸੋ ਆਪਣੀ ਤਾਂ ਇਹੀ ਬੇਨਤੀ ਸਾਰਿਆਂ ਨੂੰ ਕਿ ਚੰਗਾ ਖਾਓ, ਆਪਣੇ ਜਿਹੜੇ ਸਰੀਰ ਨੂੰ ਫਿੱਟ ਰੱਖੋ, ਕਿਉਂਕਿ ਬਾਕੀ ਜਿਹੜੀ ਚੀਜ਼ਾਂ ਨੇ ਸਾਰੀ ਦੁਨਿਆਵੀ ਨੇ, ਹੈਂ, ਬਾਕੀ ਦੁਨਿਆਵੀ ਚੀਜ਼ਾਂ ਨੇ ਸਾਰੀਆਂ। ਤੇ ਜੇ ਤੁਸੀਂ ਚਾਹੁੰਦੇ ਹੋ ਚੰਗੀ ਆਪਾਂ ਇੱਕ ਜ਼ਿੰਦਗੀ ਜਿਉਣੀ ਆ, ਪਰਮਾਤਮਾ ਦਾ ਨਾਮ ਲਵੋ, ਚੰਗਾ ਸੋਚੋ, ਚੰਗਾ ਕਰੋ, ਕਿਸੇ ਦਾ ਮਾੜਾ ਨਾ ਕਰੋ। ਸੋ ਪਰਮਾਤਮਾ ਤੁਹਾਡਾ ਆਪੇ ਹੀ ਭਲਾ ਕਰੂਗਾ। ਬਸ ਵਧੀਆ ਖਾਓ ਤੇ ਜਿਹੜੀ ਸਿਹਤ ਆ ਉਹ ਫਿੱਟ ਰੱਖੋ। ਮੈਂ ਹੁਣ ਅੱਜ ਮੈਂ ਵੀ ਮੈਨੂੰ ਸ਼ੌਂਕ ਆ ਵੀਡੀਓ ਬਣਾਉਣ ਦਾ ਥੋੜ੍ਹਾ ਜਿਹਾ, ਤੇ ਕਾਫੀ ਲੋਕ ਮੇਰੇ ਕਨੀ ਆਏ ਦੇਖਦੇ ਜਾਂਦੇ ਵੀ ਕੀ ਕਰੀ ਕਰਦਾ ਕੀ ਫਿਰਦਾ ਇਹ। ਆਪਾਂ ਹੀ ਕਈ ਵਾਰ ਕਹਿ ਜਾਂਦੇ ਵੀ ਹਨਾ ਕਿਵੇਂ ਉਹ ਵੀਡੀਓ ਬਣਾਉਂਦਾ ਜੋ ਵੀ ਆ, ਤੇ ਕਾਫੀ ਮੇਰੇ ਮੇਰੇ ਕਨੀ ਬੰਦੇ ਧਿਆਨ ਨਾਲ ਦੇਖਦੇ ਜਾਂਦੇ ਹਨਾ। ਚਲੋ ਆਪਾਂ ਨੂੰ ਹੁਣ ਪਹਿਲਾਂ ਪਹਿਲਾਂ ਮੈਨੂੰ ਔਖਾ ਲੱਗਦਾ ਨਹੀਂ, ਹੁਣ ਆਪਾਂ ਨੂੰ ਇਹ ਚੀਜ਼ ਦਾ ਫਰਕ ਨਹੀਂ ਪੈਂਦਾ ਬਹੁਤਾ, ਕਿ ਆਪਾਂ ਨੂੰ ਹੁਣ ਆਦਤ ਪੈ ਗਈ। ਸੋ ਆਪਾਂ ਕੀ ਗੱਲ ਕਰੀਏ, ਸਰੀਰ ਨੂੰ ਪੂਰਾ ਫਿੱਟ ਰੱਖੋ, ਤੰਦਰੁਸਤ ਰਹੋ। ਬਾਕੀ ਜਿਹੜਾ ਕਿਸੇ ਨੂੰ ਜਿਹੜਾ ਵੀ ਸ਼ੌਂਕ ਆ ਉਹ ਆਪਣਾ ਉਮਰ ਦੇ ਹਿਸਾਬ ਨਾਲ ਪੂਰਾ ਕਰ ਲਓ, ਠੀਕ ਹੈ ਜੀ। ਹੁਣ ਜਿਵੇਂ ਮੈਨੂੰ ਮਾੜਾ ਮੋਟਾ ਵੀਡੀਓ ਬਣਾਉਣ ਦਾ ਸ਼ੌਂਕ ਆ, ਤੇ ਆਪਾਂ ਇੱਥੇ ਇੰਸਟਾਗ੍ਰਾਮ 'ਤੇ ਜਾਂ ਯੂਟਿਊਬ 'ਤੇ ਬਣਾ ਲਈਦੇ ਨੇ, ਨਾਲੇ ਆਪਣੀ ਇੱਕ ਯਾਦ ਜਿਹੀ ਬਣੀ ਰਹਿੰਦੀ ਆ। ਬਾਕੀ ਮੈਨੂੰ ਤਾਂ ਚੰਗਾ ਲੱਗਦਾ ਯਾਰ ਸਾਈਕਲਿੰਗ। ਮਤਲਬ ਇੱਕ ਗੱਲ ਹੈਗੀ ਆ ਵੀ ਸਾਈਕਲ ਦੀ ਨਾ, ਕਿ ਬੰਦੇ ਨੂੰ ਨਾ ਜਿਹੜੀ ਕਿਸੇ ਤੋਂ ਅੱਗੇ ਨਿਕਲਣ ਦੀ ਕਾਹਲ ਆ, ਉਹ ਸਾਈਕਲ 'ਤੇ ਹੀ ਰਹਿੰਦੀ ਹੈਗੀ। ਨਾਰਮਲੀ ਆਪਾਂ ਜਿਵੇਂ ਗੱਡੀ 'ਚ ਜਾਂਦੇ ਹਾਂ, ਉਹ ਯਾਰ ਮਾੜਾ ਜਿਹਾ ਤੋਂ ਅੱਗੇ ਕੱਢ ਲਾ, ਆਪਾਂ ਛੇਤੀ ਚੱਲ ਜਾਂਗੇ, ਮਾੜਾ ਜਿਹਾ ਤੋਂ ਅੱਗੇ ਕੱਢ ਲਾ, ਤੇ ਵਾਹਿਗੁਰੂ ਸਤਿਨਾਮ। ਪਰ ਸਾਈਕਲ 'ਤੇ ਤੁਹਾਨੂੰ ਇਹ ਚੀਜ਼ ਜਮਾਂ ਨਹੀਂ ਰਹਿਣੀ ਹੈਗੀ। ਥੋੜ੍ਹਾ ਜਿਹੜਾ ਸਬਰ ਆ, ਪੇਸ਼ੈਂਸ ਆ ਨਾ, ਉਹ ਬਹੁਤ ਜ਼ਿਆਦਾ ਵੱਧ ਜਾਂਦੀ ਇਹਦੇ ਨਾਲ, ਠੀਕ ਆ। ਸੂਰਜ ਦੇਵਤਾ ਜੀ ਪਹੁੰਚ ਚੁੱਕੇ ਆ।
ਹਾਂਜੀ, ਆਪਾਂ ਤਕਰੀਬਨ ਆਪਣੀ ਯਾਤਰਾ ਜਿਹੜੀ ਵਧੀਆ ਰਹੀ ਹੈ ਸਾਈਕਲ ਤੇ। ਸਾਈਕਲ ਸਾਈਕਲ ਦਾ ਜਿਹੜਾ ਸਫ਼ਰ ਸੀਗਾ, ਆਪਾਂ ਤਕਰੀਬਨ ਹੁਣ ਟਾਈਮ ਹੋ ਗਿਆ ਮੇਰੇ ਹਿਸਾਬ ਨਾਲ ਸਾਢੇ ਅੱਠ ਹੋ ਗਿਆ, ਤੇ ਆਪਾਂ ਇੱਕ ਘੰਟੇ 'ਚ ਬਾਰਾਂ ਕਿਲੋਮੀਟਰ ਤੈਅ ਕਰਕੇ ਤੇ ਪਹੁੰਚ ਗਏ ਆਪਾਂ ਇੱਥੇ ਨਹਿਰ ਤੇ। ਇੱਥੋਂ ਆਪਣਾ ਪਿੰਡ ਤਕਰੀਬਨ ਤਿੰਨ ਕਿਲੋਮੀਟਰ ਆ, ਤੇ ਆਪਾਂ ਨੂੰ ਮੇਰੇ ਹਿਸਾਬ ਨਾਲ ਦਸ ਕੁ ਮਿੰਟ ਲੱਗਣੇ ਆ, ਦਸ ਤੋਂ ਬਾਰਾਂ ਮਿੰਟ। ਤੇ ਬਾਕੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਜ਼ਰੂਰ ਕਰਿਓ, ਤਾਂ ਜੋ ਅਸੀਂ ਅਗਲੀ ਵੀਡੀਓ ਕੋਈ ਇਦਾਂ ਹੀ ਆਪਾਂ ਕਿਤੇ ਗੁਰਦੁਆਰਾ ਸਾਹਿਬ ਦੀ ਪਾਵਾਂਗੇ। ਜੇ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਇਹ ਹੈ ਕਿ ਸਾਰਿਆਂ ਨੂੰ ਆਪਣੀ ਸਿਹਤ ਦਾ ਧਿਆਨ ਰੱਖੋ, ਵਧੀਆ ਖਾਓ ਤੇ ਜਿਹੜੀ ਕਸਰਤ ਕਰਦੇ ਰਹੋ। ਉਹ ਕਿਸੇ ਵੀ ਤਰ੍ਹਾਂ ਕਰ ਸਕਦੇ ਹੋ ਤੁਸੀਂ, ਸਾਈਕਲਿੰਗ ਕਰ ਸਕਦੇ ਹੋ, ਜਿੰਮ ਜਾ ਸਕਦੇ ਹੋ, ਰਨਿੰਗ ਕਰ ਸਕਦੇ ਹੋ। ਚੰਗਾ ਖਾਓਗੇ, ਕਸਰਤ ਕਰੋਗੇ ਤੇ ਤੁਸੀਂ ਇੱਕ ਸੋਹਣੇ ਦਿਖ ਸਕੋਗੇ। ਸੋ ਅੱਜ ਦੀ ਵੀਡੀਓ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਚੰਗਾ ਜੀ, ਸਤਿ ਸ਼੍ਰੀ ਅਕਾਲ।